ਨਮਸਕਾਰ, ਗੁੱਡ ਮਾਰਨਿੰਗ ਸਾਰਿਆਂ ਨੂੰ ਜੀ। ਇਹ ਮੈਂ Shankar Chauhan, motivational speaker, YouTuber, Patiala, Punjab. ਇਹ ਜਿਵੇਂ ਕਿ ਤੁਸੀਂ ਜਾਣਦੇ ਹੋ, ਭਾਰਤ ਦਾ ਸਭ ਤੋਂ ਵੱਡਾ ਤਿਉਹਾਰ ਦੀਪਾਵਲੀ ਹੈ। ਪੰਜ ਦਿਨਾਂ ਦਾ ਇਹ ਤਿਉਹਾਰ ਬੜੇ ਉਤਸ਼ਾਹ ਤੇ ਚਾਵਾਂ ਨਾਲ ਮਨਾਇਆ ਜਾ ਰਿਹਾ ਹੈ। ਆਪ ਸਾਰਿਆਂ ਨੂੰ ਦੀਪਾਵਲੀ ਦੀ ਬਹੁਤ ਬਹੁਤ ਮੁਬਾਰਕਾਂ ਜੀ। ਇਹਨਾਂ ਤਿਉਹਾਰਾਂ ਵਿੱਚ ਆਪਾਂ ਇਹ ਨਵੇਂ ਕੱਪੜੇ ਖਰੀਦਾਂਗੇ, ਘਰੇ ਘਰ ਵਾਸਤੇ ਜਿਹੜੀ ਜ਼ਰੂਰਤ ਦੀ ਚੀਜ਼ਾਂ ਉਹ ਖਰੀਦਾਵਾਂਗੇ ਤੇ ਨਾਲੇ ਪਟਾਕੇ, ਹੋਰ ਵੀ ਜੋ ਮਠਿਆਈਆਂ, ਜਿਹੜੀ ਵੀ ਆਪਾਂ ਸਮਾਨ ਖਰੀਦਦੇ ਹਾਂ ਤੇ ਬਹੁਤ ਚਾਵਾਂ ਨਾਲ ਖਰੀਦਦੇ ਹਾਂ। ਆਪ ਸਾਰਿਆਂ ਨੂੰ ਮੇਰੀ ਬੇਨਤੀ ਹੈ ਕਿ ਆਪਾਂ ਜਿਹੜੇ ਭਾਰਤ ਦੇ ਜਿਹੜੇ ਬਣੇ ਹੁੰਦੇ, ਲੋਕਲ ਜਿਹੜੇ ਪ੍ਰੋਡਕਟ ਬਣੇ ਹੁੰਦੇ ਹੈ, ਇਹ ਉਹ ਜ਼ਰੂਰ ਖਰੀਦੀਏ, ਕਿਉਂਕਿ ਜਦ ਆਪਣੇ ਦੇਸ਼ ਦੀ ਆਰਥਿਕ ਸਥਿਤੀ ਤਾਂ ਹੀ ਮਜ਼ਬੂਤ ਹੁੰਦੀ ਹੈ ਜਦ ਆਪਾਂ ਆਪਣੇ ਲੋਕਾਂ ਦੇ, ਆਪਣੇ ਲੋਕਲ ਕਾਰੀਗਰਾਂ ਦੇ ਹੱਥਾਂ ਦੀ ਬਣੀ ਹੋਈ ਚੀਜ਼ਾਂ ਆਪਾਂ ਖਰੀਦਾਂਗੇ, ਜ਼ਰੂਰਤ ਦਾ ਸਮਾਨ, ਤੇ ਉਹ ਵੀ ਆਪਣੀ ਦੀਵਾਲੀ ਚੰਗੀ ਤਰ੍ਹਾਂ ਮਨਾ ਸਕੇ ਸਕਣਗੇ। ਔਰ ਇੱਕ ਮੈਂ ਬੇਨਤੀ ਆਪ ਸਾਰਿਆਂ ਨੂੰ ਕਰਾਂਗਾ ਕਿ ਇਹਨਾਂ ਦਿਨਾਂ ਵਿੱਚ ਆਪਾਂ ਆਪਣੇ ਘਰਾਂ ਦੀ ਸਾਫ਼ ਸਫਾਈ ਬਹੁਤ ਚਾਵਾਂ ਨਾਲ ਕਰਦੇ ਹਾਂ, ਲੇਕਿਨ ਧਿਆਨ ਰੱਖਿਓ, ਸਫਾਈ ਕਰਨ ਦਾ ਮਤਲਬ ਇਹ ਨਹੀਂ ਕਿ ਆਪਾਂ ਆਪਣੇ ਘਰ ਦੇ ਜਿਹੜਾ ਕੂੜਾ ਕਰਕਟ ਹੋਵੇ, ਦੂਸਰਿਆਂ ਦੇ ਬਾਹਰ ਮੂਹਰੇ ਲਿਫਾਫੇ ਬੰਨ੍ਹ ਬੰਨ੍ਹ ਕੇ ਸੁੱਟ ਦਈਏ ਜਾਂ ਕਿੱਥੇ ਰੋਡ ਤੇ ਉੱਥੇ ਆਪਾਂ ਸੁੱਟ ਦਈਏ ਜਿੱਥੇ ਲੋਕਾਂ ਨੂੰ ਪਰੇਸ਼ਾਨੀ ਹੋਵੇ। ਸਫਾਈ ਦਾ ਮਤਲਬ ਇਹ ਹੈ ਮਨ ਦੀ ਵੀ ਸਫਾਈ ਕਰਨੀ, ਕਿਸੇ ਨਾਲ ਦ્વેਸ਼ ਨਹੀਂ ਕਰਨਾ। ਜਿਵੇਂ ਆਪਣੇ ਘਰ ਦੀ ਸਫਾਈ ਆਪਾਂ ਨੂੰ ਪਿਆਰੀ ਹੁੰਦੀ ਹੈ, ਲੋਕਾਂ ਨੂੰ ਵੀ ਆਪਣੇ ਘਰਾਂ ਦੀ ਸਫਾਈ ਪਿਆਰੀ ਹੁੰਦੀ ਹੈ। ਇਸ ਲਈ ਜਿੱਥੇ ਕੂੜੇ ਦੇ ਡੰਪ ਬਣੇ ਹੁੰਦੇ ਹੈ ਜਾਂ ਜਿਹੜੇ ਮੇਰੇ ਵੀਰ ਜਿਹੜੇ ਸਫਾਈ ਕਰਮਚਾਰੀ ਹੁੰਦੇ ਆ, ਉਹ ਕੂੜਾ ਲੈਣ ਵਾਸਤੇ ਆਉਂਦੇ ਹੈ, ਉਹਨਾਂ ਨੂੰ ਕੂੜਾ ਦਿਓ ਤਾਂ ਕਿ ਆਪਾਂ ਇੱਕ ਸਾਫ਼ ਸੁਥਰਾ ਮਾਹੌਲ ਬਣਾਈਏ। ਆਪ ਸਾਰਿਆਂ ਨੂੰ ਦੀਪਾਵਲੀ ਦੀ ਬਹੁਤ ਬਹੁਤ ਮੁਬਾਰਕਾਂ ਜੀ। ਪਰਮਾਤਮਾ ਤੁਹਾਡੇ ਰੰਗ ਭਾਗ ਲਗਾਏ ਰੱਖੇ। ਹੈਪੀ ਦੀਵਾਲੀ ਜੀ।